ਕਹਿੰਦਾ ਫੜਾ ਦੇ।
ਵਾਹ, ਦੇਸੀ ਘਿਓ। ਵਾਹ ਜੀ ਵਾਹ, ਜੀ ਵਾਹ। ਜਨਾਬ, ਸਿਹਤ ਨਾਲ ਕਿੱਦਾਂ ਫਰਕ ਪੈਂਦਾ ਸੀ ਲੋਕਾਂ ਨੂੰ। ਵਾਹ ਜੀ ਵਾਹ, ਲਾਓ ਲਾਓ ਮਾੜਾ ਜਿਹਾ। ਇਹ ਆਪ ਹੀ ਖਾਂਦੇ ਸੀ?
ਨਹੀਂ ਨਹੀਂ, ਐ ਨਹੀਂ ਮੈਂ ਕਿਹਾ। ਦੇਖੋ, ਕਿਸੇ ਨਾਲ ਤੁਸੀਂ ਲੜਾਈ ਨਾ ਕਰਾਓ ਨਾ।
ਨਹੀਂ, ਕਿ- ਕਿਹਦਾ ਨਾਮ ਲੈ ਰਹੇ ਸੀ ਜੀ?
ਕਿਸੇ ਦਾ ਨਹੀਂ ਲਿਆ।
ਕਿਤੇ ਤਾਂ ਡੈਰੀ ਵਾਲੇ ਦੇ ਸਾਹਮਣੇ ਕਹਿੰਦੇ ਉਹ ਵੀ ਕਰਦੇ ਆ।
ਡੈਰੀ ਤੇ ਚਾਰ ਹੈਗੀਆਂ ਉੱਥੇ।
ਸਾਹਮਣੇ ਡੈਰੀ ਵਾਲੇ ਦਾ।
ਤਿੰਨ ਡੈਰੀਆਂ।
ਦੀਪ ਸਿੰਘ
ਜਦ ਤੁਸੀਂ ਸਭ ਕੁਝ ਦੇਖ ਲਿਆ, ਇੱਕ ਚਾਬੀ ਨਾ ਥੋੜੀ।
ਗੱਡੀ ਵਿੱਚ ਕੋਈ ਗੱਲ ਨਹੀਂ ਕਰਨਾ, ਉਹ ਗੱਡੀ ਦਾ ਵੀ ਮੰਗਾ ਦੋ, ਚੈੱਕ ਕਰ ਲਾਂਗੇ ਉਹਨਾਂ ਨੂੰ, ਕੋਈ ਗੱਲ।
ਉਹ ਕਹਿੰਦੇ ਵੀ ਅਲਮਾਰੀ 'ਚ ਕੈਸ਼ ਬਹੁਤ ਜ਼ਿਆਦਾ ਪਿਆ।
ਕੈਸ਼ ਨਹੀਂ ਬਹੁਤ ਜ਼ਿਆਦਾ ਪਿਆ।
ਤੁਸੀਂ ਕੈਸ਼ ਕਿਹਾ ਮੈਨੂੰ।
ਮੈਂ ਮੈਂ ਕੈਸ਼ ਨਹੀਂ ਕਿਹਾ।
ਪੈਸੇ ਪੇਮੈਂਟ ਪਈ ਹੈ।
ਮੈਂ ਕਿਹਾ ਨਹੀਂ, ਮੈਂ ਕੋ-
ਇਹਨਾਂ ਨੇ ਕਿਹਾ, ਕਹਿੰਦੇ ਵੀ ਕੈਸ਼ ਬਹੁਤ ਜ਼ਿਆਦਾ ਪਿਆ।
ਐਦਾਂ ਥੋੜੀ ਕੋਈ ਕਰੋੜ ਰੁਪਏ।
ਇਹਦੇ ਖਾਲੀ ਪੈਕ ਅਸੀਂ ਨੂੰ ਮਾਰ ਸ਼ੋਟ ਕਰ ਲਾ ਯਾਰ ਭਾਜੀ।
ਕਰਦਾ।